ਇਸ ਵੇਲੇ ਦੀ ਇੱਕ ਬੇਹੱਦ ਮੰਦਭਾਗੀ ਜਿਹੜੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਕਿ ਬਾਲੀਵੁੱਡ ਐਕਟਰ ਹੀ-ਮੈਨ, ਜਿਨ੍ਹਾਂ ਨੂੰ ਕਿਹਾ ਜਾਂਦਾ ਸੀ ਧਰਮਿੰਦਰ, ਜੋ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ ਨੇ ਔਰ ਲਗਭਗ 1 ਵਜੇ ਦੇ ਕਰੀਬ ਘਰ ਦੇ ਵਿੱਚ ਹੀ ਜਿਹੜਾ ਹੈ ਉਹਨਾਂ ਨੇ ਆਖਰੀ ਜਿਹੜੇ ਸਾਹ ਨੇ ਉਹ ਆਪਣੇ ਹੀ ਘਰ ਦੇ ਵਿੱਚ ਲਏ ਨੇ। ਔਰ ਬੜੀ ਹੀ ਮੰਦਭਾਗੀ ਖਬਰ, ਬਾਲੀਵੁੱਡ ਦੇ ਵਿੱਚ ਇਸ ਵਕਤ ਸ਼ੋਕ ਦੀ ਲਹਿਰ ਹੈ। ਇਸ ਤੋਂ ਪਹਿਲੇ ਦੱਸ ਦਈਏ ਕਿ ਬਾਲੀਵੁੱਡ ਐਕਟਰ ਜਿਨ੍ਹਾਂ ਨੂੰ ਹੀ-ਮੈਨ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ, ਧਰਮਿੰਦਰ, ਜੋ ਕਿ 10 ਨਵੰਬਰ ਨੂੰ ਹਸਪੀਟਲ 'ਚ ਜ਼ੇਰੇ ਇਲਾਜ ਸੀਗੇ ਔਰ 12 ਨਵੰਬਰ ਨੂੰ ਉਹਨਾਂ ਨੂੰ ਡਿਸਚਾਰਜ ਕਰ ਦਿੱਤਾ ਗਿਆ। ਹਾਲਾਂਕਿ ਉਸ ਵਕਤ ਵੀ ਕਾਫੀ ਜ਼ਿਆਦਾ ਜਿਹੜੀ ਲਗਾਤਾਰ ਜਿਹੜੀਆਂ ਸੀਗੀਆਂ ਵਾਇਰਲ ਖਬਰਾਂ ਹੋ ਰਹੀਆਂ ਸੀ ਕਿ ਬਾਲੀਵੁੱਡ ਐਕਟਰ ਧਰਮਿੰਦਰ ਇਸ ਦੁਨੀਆ 'ਚ ਨਹੀਂ ਰਹੇ, ਪਰ ਜਿਸ ਤੋਂ ਬਾਅਦ ਉਹਨਾਂ ਦੇ ਬੇਟੇ ਸਨੀ ਦਿਓਲ ਦੇ ਵੱਲੋਂ ਜਿਹੜਾ ਇਸ ਚੀਜ਼ ਦੀ ਪੁਸ਼ਟੀ ਕੀਤੀ ਗਈ ਸੀ ਔਰ ਈਸ਼ਾ ਦਿਓਲ ਵੱਲੋਂ ਇਹ ਮੈਸੇਜ ਵੀ ਕੀਤਾ ਗਿਆ ਸੀ ਬੇਟੀ ਵੱਲੋਂ ਕਿ ਇਹ ਫੇਕ ਖਬਰਾਂ ਨੇ। ਪਰ ਆਖਿਰਕਾਰ ਅੱਜ ਬਾਲੀਵੁੱਡ ਦੇ ਦਿੱਗਜ ਜਿਹੜੇ ਐਕਟਰ ਨੇ, ਹੀ-ਮੈਨ ਦੇ ਨਾਮ ਦੇ ਨਾਲ ਜਿਨ੍ਹਾਂ ਨੂੰ ਜਾਣਿਆ ਜਾਂਦਾ ਸੀ, ਬਾਲੀਵੁੱਡ ਐਕਟਰ ਧਰਮਿੰਦਰ, ਜੋ ਕਿ ਅੱਜ ਇਸ ਦੁਨੀਆ 'ਚ ਨਹੀਂ ਰਹੇ ਨੇ ਔਰ ਮੁੰਬਈ ਦੇ ਵਿਲੇ ਪਾਰਲੇ ਦੇ ਵਿੱਚ ਉਹਨਾਂ ਦੀਆਂ ਜਿਹੜੀਆਂ ਅੰਤਿਮ ਰਸਮਾਂ ਨੇ ਕੁਝ ਹੀ ਸਮੇਂ ਦੇ ਵਿੱਚ ਕੀਤੀਆਂ ਜਾਣਗੀਆਂ, ਜਿੱਥੇ ਬਾਲੀਵੁੱਡ ਦੇ ਮਹਾਨਾਇਕ ਅਮਿਤਾਭ ਬੱਚਨ, ਇਸ ਤੋਂ ਇਲਾਵਾ ਸਲਮਾਨ ਖਾਨ, ਸ਼ਾਹਰੁਖ ਖਾਨ ਅਤੇ ਕਈ ਜਿਹੜੇ ਹੋਰ ਜਿਹੜੇ ਕਲਾਕਾਰ ਜਿਹੜੇ ਨੇ ਉੱਥੇ ਜਿਹੜੇ ਪਹੁੰਚ ਰਹੇ ਨੇ, ਜਿਹੜੇ ਨਾਮੀ ਐਕਟਰ ਨੇ ਉੱਥੇ ਪਹੁੰਚ ਰਹੇ ਨੇ। ਸੋ ਬੇਹੱਦ ਮੰਦਭਾਗੀ ਖਬਰ ਇਸ ਵਕਤ ਜਿਹੜੀ ਸਾਹਮਣੇ ਆ ਰਹੀ ਹੈ ਕਿ ਬਾਲੀਵੁੱਡ ਦੇ ਜਿਹੜੇ ਹੀ-ਮੈਨ ਸੀਗੇ ਧਰਮਿੰਦਰ, ਜੋ ਕਿ ਅੱਜ ਇਸ ਦੁਨੀਆ 'ਚ ਨਹੀਂ ਰਹੇ ਨੇ। ਹਾਲਾਂਕਿ ਪੰਜਾਬ ਦੇ ਨਾਲ ਉਹਨਾਂ ਦਾ ਜਿਹੜਾ ਨਾਤਾ ਸੀ, ਸਾਹਨੇਵਾਲ ਤੋਂ ਜਿਹੜਾ ਬਿਲੋਂਗ ਸੀਗਾ ਉਹਨਾਂ ਦਾ, ਔਰ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਆਪਣੀ ਜਿਹੜੀ ਕਿ ਬਿਮਾਰ ਵੀ ਜਿਹੜੇ ਚੱਲ ਰਹੇ ਸੀਗੇ, ਪਰ ਲਗਾਤਾਰ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਐਕਟਿਵ ਰਹਿੰਦੇ ਸੀ। ਸੋ ਸਨੀ ਦਿਓਲ ਵੱਲੋਂ ਵੀ ਉਹਨਾਂ ਬਾਰੇ ਇੱਕ ਪੋਸਟ ਕੀਤੀ ਗਈ ਸੀ ਕਿ ਫੇਕ ਖਬਰਾਂ ਜਿਹੜੀਆਂ ਪਹਿਲੇ ਵਾਇਰਲ ਹੋ ਰਹੀਆਂ ਸੀ, ਉਸ ਤੋਂ ਕਾਫੀ ਬੇਹੱਦ ਨਾਰਾਜ਼ ਵੀ ਜਿਹੜੇ ਸਨੀ ਦਿਓਲ ਪਹਿਲੇ ਸਮੇਂ 'ਚ ਨਜ਼ਰ ਆਏ ਸੀ। ਪਰ ਅੱਜ 1 ਵਜੇ ਦੇ ਕਰੀਬ ਜਿਹੜਾ ਉਹਨਾਂ ਨੇ ਆਪਣੇ ਘਰ ਦੇ ਵਿੱਚ ਹੀ ਜਿਹੜੇ ਅੰਤਿਮ ਸਾਹ ਲਏ ਨੇ ਔਰ ਮੁੰਬਈ ਦੇ ਵਿਲੇ ਪਾਰਲੇ ਸ਼ਮਸ਼ਾਨ ਘਾਟ ਦੇ ਵਿੱਚ ਕੁਝ ਸਮੇਂ ਬਾਅਦ ਜਿਹੜੀਆਂ ਉਹਨਾਂ ਦੀਆਂ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਕੀਤੀਆਂ ਜਾਣਗੀਆਂ। ਸੋ ਇੱਕ ਬੇਹੱਦ ਮੰਦਭਾਗੀ ਖਬਰ ਔਰ ਪੂਰੇ ਬਾਲੀਵੁੱਡ 'ਚ ਇਸ ਵਕਤ ਜਿਹੜੀ ਸ਼ੋਕ ਦੀ ਲਹਿਰ ਜਿਹੜੀ ਉਹ ਪਾਈ ਜਾ ਰਹੀ ਹੈ। ਸੋ ਵੱਖ-ਵੱਖ ਜਿਹੜੇ ਐਕਟਰ ਨੇ ਜਾਂ ਫਿਰ ਲੀਡਰਸ ਨੇ, ਉਹ ਹੁਣ ਜਿਹੜਾ ਟਵੀਟ ਦੇ ਜ਼ਰੀਏ ਜਿਹੜੀ ਸ਼ਰਧਾਂਜਲੀ ਜਿਹੜੀ ਉਹਨਾਂ ਨੂੰ ਦੇ ਰਹੇ ਨੇ। ਸੋ ਬੇਹੱਦ ਮੰਦਭਾਗੀ ਖਬਰ ਇਸ ਵਕਤ ਜਿਹੜੀ ਮੁੰਬਈ ਤੋਂ ਸਾਹਮਣੇ ਆਈ ਹੈ ਔਰ ਮੁੰਬਈ ਦੇ ਵਿਲੇ ਪਾਰਲੇ ਦੇ ਵਿੱਚ ਸ਼ਮਸ਼ਾਨ ਘਾਟ ਦੇ ਵਿੱਚ ਉਹਨਾਂ ਦਾ ਅੰਤਿਮ ਰਸਮਾਂ ਦੇ ਨਾਲ ਜਿਹੜਾ ਸੰਸਕਾਰ ਹੈ ਉਹ ਕੀਤਾ ਜਾਏਗਾ।